ਅੱਜ ਅਸੀਂ ਆਏ ਆ ਜੀ, ਸਾਨੂੰ ਆਜੋ ਦਿਖਾਈਏ ਅੱਜ ਏਅਰ ਸ਼ੋ ਨੌਰਵੇ ਦਾ ਸਭ ਤੋਂ ਵੱਡਾ ਏਅਰ ਸ਼ੋ ਆ ਇਹ। ਇਹ ਹੈਗਾ ਜੀ ਟੈਲੀਮਾਰਕ ਦੇ ਵਿੱਚ ਪੈਂਦੀ ਇੱਕ ਜਗ੍ਹਾ ਨੂਤੋਦਨ। ਇਹ ਹਰ ਸਾਲ ਸਤੰਬਰ ਦੇ ਪਹਿਲੇ ਹਫਤੇ ਵਿੱਚ ਹੀ, ਪਹਿਲੇ ਜਾਂ ਦੂਏ ਹਫਤੇ ਵਿੱਚ ਮਨਾਇਆ ਜਾਂਦਾ ਹੈ ਜੀ, ਐਤਵਾਰ ਦਾ ਦਿਨ ਨੂੰ। ਅੱਜ ਇਹ ਪੈ ਜਾਂਦਾ ਸਾਡਾ ਦਰਾਮਨ ਤੋਂ ਕਿੰਨਾ ਹੈਗਾ ਆਪਣਾ,
ਸੱਠ ਕਿਲੋਮੀਟਰ, ਇੱਕ ਘੰਟੇ ਦੀ ਡਰਾਈਵ ਆ।
ਦਰਾਮਨ ਤੋਂ ਕੋਈ ਹੈਗਾ ਡੇਢ ਕੁ ਘੰਟੇ, ਡੇਢ ਇੱਕ ਇੱਕ ਘੰਟੇ ਦੀ ਡਰਾਈਵ ਦੇ ਉੱਤੇ ਆਉਂਦਾ ਜੀ ਨੂਤੋਦਨ ਸ਼ਹਿਰ। ਚਲੋ ਜੀ, ਅਗਲੀ ਵਾਰ ਨੂੰ ਆਇਓ ਸਾਰੇ ਜਾਣੇ ਦੇਖਣ। ਆ ਦੇਖੋ ਜੀ, ਪਾਰਕਿੰਗ ਆ ਫੁੱਲ ਅੱਜ ਪੂਰੀਆਂ, ਭਰਿਆ ਪਿਆ ਆਲਾ ਦੁਆਲਾ ਸਾਰਾ। ਜੋਰੇ ਓ ਹੀਰੋ, ਕਿਤੇ ਵੀ ਜਗ੍ਹਾ ਨਹੀਂ ਖਾਲੀ ਹੈਗੀ ਅੱਜ, ਪਾਰਕਿੰਗਾਂ ਭਰੀਆਂ ਪਈਆਂ ਸਾਰੀਆਂ। ਆ ਜੀ ਹੈਗਾ ਨੂਤੋਦਨ ਦਾ ਏਅਰਪੋਰਟ, ਫਲੀ ਪਲੱਸ ਕਹਿ ਦਿੰਦੇ ਆ। ਇੱਥੋਂ ਟਿਕਟ ਲੈਣੀ ਆ, ਪਤਾ ਕਰਦੇ ਆ ਕੀ ਹਿਸਾਬ ਆ, ਤੇ ਇੱਥੋਂ ਐਂਟਰੀ ਅੰਦਰਲੀ ਆ।
ਦੋ ਸੌ ਅੱਸੀ, ਦੋ ਸੌ ਅੱਸੀ।
ਹੈ ਦੋ ਸੌ ਅੱਸੀ ਕਰਵਾਉਣ ਦੀ ਆ ਜੀ ਟਿਕਟ।
ਬਾਹਣ ਨੂੰ ਫ੍ਰੀ ਆ ਪੰਜ ਸਾਲ ਤੱਕ।
ਆ ਓਕੇ,
ਜ਼ੀਰੋ ਤੋਂ ਸੋਲਾਂ ਸਾਲ ਤੱਕ ਅੱਸੀ ਕਰੋਨੇ।
ਫੇ ਅਸੀਂ ਤਾਂ ਅੱਸੀਆਂ 'ਚ ਹੀ ਆਏ।
ਹਾਂ, ਅੱਸੀ ਅੱਸੀ। ਇਹ ਚਾਲੀਆਂ ਵਾਲੇ।
ਕਿਉਂ ਜਾ ਰਿਹਾ? ਅੰਦਰ ਭਰਿਆ ਆ ਜੀ ਸਾਰੇ ਅੰਦਰ। ਫਿਰ ਜਾਂਦੇ ਆ ਤਾਂ ਫਿਰ ਤੁਹਾਨੂੰ ਦਿਖਾਉਂਦੇ ਅੰਦਰ ਵੀ ਕੀ ਹਿਸਾਬ ਆ। ਪਹਿਲਾਂ ਬਾਹਰ ਇੱਕ ਵਾਰੀ ਗੇੜਾ ਦਿਖਾ ਦਈਏ। ਦੇਖੋ ਜੀ, ਆ ਰਹੇ ਲੋਕ, ਤਿਆਰ ਵਿਆਰ ਹੋ ਕੇ ਪਹੁੰਚ ਰਹੇ ਆ। ਜਿੱਥੇ ਵੀ ਜਗ੍ਹਾ ਮਿਲੀ ਲਾ ਦਿੱਤੀ ਅੱਜ ਲੋਕਾਂ ਨੇ ਗੱਡੀ। ਅੰਦਰ ਦੇਖੀਏ ਉੱਥੋਂ। ਓਕੇ, ਆ ਦੇ ਇੰਡੀਆ ਹੀ ਬਣਾਇਆ ਪਿਆ ਇੱਥੇ ਜੇਸੀਟੀ ਮਿਲ। ਚੰਗਾ ਸਮਾਨ, ਮੋਟਰਸਾਈਕਲ ਹੀ ਮੋਟਰਸਾਈਕਲ ਕੀਤਾ ਪਿਆ ਸਾਰੇ ਪਾਰਕਿੰਗ 'ਚ ਹੈ। ਇਹ ਹੈ ਹੀ ਮੋਟਰਸਾਈਕਲ ਹੀ ਬਣਾਈ ਆ ਲੱਗਦਾ ਪਾਰਕਿੰਗ ਅੱਜ।
ਬਾਕੀ ਜੋਰੇ ਨੂੰ ਪੁੱਛ ਲਾ।
ਜੋਰੇ, ਤੇਰਾ ਕਿੱਥੇ ਆ ਮੋਟਰਸਾਈਕਲ? ਜੋਰੇ ਦਾ ਜਨਮ ਦਿਨ ਦਾ ਲਿਆਂਦਾ ਮੋਟਰਸਾਈਕਲ, ਹੁਣ ਖੋਲਾਂਗੇ ਜਨਮ ਦਿਨ ਤੇ। ਓਏ, ਰੋਕੇ ਦਿੱਤਾ ਨਾ, ਅੱਗ ਲੱਗ ਗਈ ਉਹਨੂੰ ਹਨਾ। ਐ ਕਰਾਦਾ, ਉਹ ਸਿੱਧਾ ਹੀ ਆ ਗਿਆ ਥੱਲੇ ਨੂੰ ਦੇਖ।
ਧੂਆਂ ਮਾਰ ਰਹੀ ਆ ਇੰਜਣ ਇਹਦਾ। ਓਏ ਗੋਲ ਹੈ ਤੇ ਹਾਰਟ ਬਣਾਊਗਾ ਮੈਨੂੰ ਲੱਗਦਾ ਹੁਣ, ਹਨਾ? ਉਹ ਦੇਖਿਆ ਬਣਾਦਾ ਨਾ, ਥੋੜਾ ਵਿੰਗਾ ਇਹਦਾ ਹਾਰਟ, ਪੂਰਾ ਕੰਮ ਨਹੀਂ ਕਰ ਰਿਹਾ ਲੱਗਦਾ। ਓਏ ਬੱਲੇ ਤੇਰੇ, ਹੱਥ ਕਰਾ ਰਿਹਾ ਪੂਰੀ ਹੈ ਨਾ। ਚੱਲ ਗਿਆ, ਹੁਣ ਆਊਗਾ ਸਾਡੇ ਵੱਲ ਨੂੰ। ਜੋਰੇ ਦੇਖਦਾ ਆ ਇਹ?
ਨਹੀਂ, ਉਹ ਆਲਾ ਵਾਲਾ ਦੇਖਦਾ, ਇਹ ਦਿਖਦਾ ਮੈਨੂੰ ਕਦੀ ਕਦੀ ਦੇਖਦਾ।
ਓਏ ਇੱਧਰ
ਮੈਂ ਧੁੱਪ ਆ ਨਾ, ਦੇਖਦਾ ਹੋਊਗਾ।
ਹੁਣ ਆ, ਹੁਣ ਆਊਗਾ ਇੱਧਰ। ਇਹਨੂੰ ਕਹ ਸਾਡੇ ਉੱਤੇ ਵੀ ਲਿਆ। ਆ ਗਿਆ, ਆ ਗਿਆ, ਹੁਣ ਆਇਆ ਇਹਨਾਂ ਕੋਲ। ਜੋਰੇ ਜੋਰੇ, ਪਹਿਲਾਂ ਸੀਗਾ ਕਿ ਅੰਦਰ ਜਾ ਕੇ ਦੇਖਦੇ ਆ, ਪਰ ਅੰਦਰ ਆਵਾਜ਼ ਹੀ ਬਹੁਤ ਜ਼ਿਆਦਾ ਆ ਜੀ ਕਹਿੰਦੇ। ਹੁਣ ਜੋਰਿਆਂ ਦਾ ਨੇ ਸਾਨੂੰ ਪਤਾ ਚੰਗ ਸਹੀ ਨਹੀਂ ਹੈਗਾ, ਬਾਹਰ ਹੀ ਦੇਖਦੇ ਆ ਹੁਣ ਖੜ ਕੇ ਇੱਥੋਂ। ਜੋਰੇ ਦੇਖ ਓਏ, ਆ ਗਿਆ, ਆ ਗਿਆ, ਸਾਡੇ ਵੱਲ ਨੂੰ ਆ ਗਿਆ। ਹੈਂ, ਆ ਗਿਆ, ਆ ਗਿਆ ਜੋਰੇ ਸੇ। ਇਹਨੇ ਕਿੱਧਰ ਉਡਾਤਾ ਜੰਗਲਾਂ ਯਾਰ, ਉਹ ਚਲ ਗਿਆ, ਇਹ ਗਿਆ ਲੈਣ ਸਵਾਰੀਆਂ।
ਇੰਡੀਆ ਨੂੰ ਜਾਂਦਾ।
ਆ ਅੰਦਰ ਸਾਰਾ ਏਅਰਪੋਰਟ ਦਾ ਏਰੀਆ ਜੀ। ਆ ਸਾਹਮਣੇ ਬਣਿਆ ਆ ਟਰੈਕ। ਆਹ ਦੇਖੋ ਜੀ ਨੌਰਵੇ ਦਾ ਝੰਡਾ, ਕਿੰਨੀ ਰੌਣਕਾਂ ਲਾਈਆਂ ਉੱਪਰ ਦੇਖੋ ਬੰਦਿਆਂ ਨੇ। ਵਾਹ, ਆ ਗਿਆ ਥੱਲੇ ਆ ਗਿਆ ਇੱਕ ਨਾ। ਓਏ ਕਿੱਦਾਂ ਉਤਰ ਰਹੇ ਆ ਦੇਖੀ। ਵਾਹ, ਤੁਹਾਡੇ ਹੱਥ ਕਰਾਈ ਪੂਰੀ। ਜੋਰੇ ਦੇਖ ਲਾ। ਆਹ ਦੇਖੋ ਇੱਥੇ ਲੈਂਡਿੰਗ ਹੋ ਰਹੀ ਆ ਕੇ ਏਅਰਪੋਰਟ ਦੇ ਅੰਦਰ। ਆ ਲੈ ਜੋਰੇ ਜੋਰੇ।
ਆਹ ਦੇਖੋ ਇੱਧਰ।
ਉਹ ਆ ਜੀ ਇੱਕ ਪੈਨਸਲ ਜਿਹੀ ਉਡਾਈ ਕੋਈ, ਦੇਖ ਲਓ ਸ਼ਾਇਦ ਦੀਦੀ ਹੋਵੇ। ਆ ਇੱਥੇ ਕੋ ਆ, ਆ ਇਹ ਲਿਖਦੇ ਕੀ ਆ? ਗੋਲ ਜਿਹੀ ਘੁਮਾਤੀ ਉਹਨੇ, ਦੇਖ ਸਨੇ।
ਬਸ ਹੁਣ ਰੰਗ ਵੀ ਛੱਡਦਾ ਇੰਨੇ ਚ ਲਾ ਆਈ।
ਓਏ ਕੱਚੀ ਪੈਨਸਲ ਆ।
ਹਾਂਜੀ ਭਾਜੀ, ਅਸੀਂ ਤਾਂ ਯਾਰ ਇੱਧਰ ਨੂੰ ਆਏ ਆ, ਦੂਰ ਜਿਹਾ ਨੂੰ ਗੇੜੀ ਮਾਰਦੇ ਮਾਰਦੇ, ਪਰ ਆਪਾਂ ਆ ਜਾਣਾ ਇੱਥੇ ਪੰਜ ਸੱਤ ਮਿੰਟ ਤੱਕ।
ਆ ਜਾਣਾ ਤੂੰ ਕਦੀ ਆਉਂਦੇ ਇੱਧਰ।
ਨਹੀਂ ਅੰਦਰ ਨਹੀਂ ਆਪਾਂ ਅੰਦਰ ਤਾਂ ਦੋ ਤਿੰਨ ਵਾਰੀ ਦੇਖ ਲਿਆ ਯਾਰ।
ਆ ਇੱਥੇ ਹੈਲੀਕਾਪਟਰ ਦੀ ਵੀ ਤੁਸੀਂ ਰਾਈਡ ਲੈ ਸਕਦੇ ਆ ਤੇ ਇਹਦਾ ਹੈਗਾ ਆ ਛੇ ਸੌ ਕਰੋਨਾ ਇੱਕ ਬੰਦੇ ਦਾ। ਦਸ ਮਿੰਟ, ਅੱਠ ਤੋਂ ਦਸ ਮਿੰਟ ਦੇ ਲਈ ਉਡਾਉਂਦੇ ਆ। ਤੇ ਇੱਥੇ ਤੁਸੀਂ ਆ ਬੁਕਿੰਗ ਕਰਾ ਸਕਦੇ ਆ ਕੇ, ਪਰ ਹੁਣ ਤਾਂ ਵੇਟਿੰਗ ਚੱਲਦੀ ਆ। ਅਸੀਂ ਪੁੱਛਿਆ, ਕਹਿੰਦੇ ਤਿੰਨ ਚਾਰ ਘੰਟੇ ਦੀ ਵੇਟਿੰਗ ਆ, ਸਾਰੇ ਲੋਕ ਲਾਈਨਾਂ 'ਚ ਲੱਗੇ ਆ। ਦਿਲ ਕਰਦਾ ਜੋਰੇ ਨੂੰ ਮੈਂ ਕਿਹਾ ਦਿਖਾ ਦਈਏ। ਜੋਰੇ ਜਾਣਾ ਜਾਣਾ ਓਏ, ਜਾਣਾ ਪਹਿਲਾਂ ਦੱਸ ਜਾਣਾ ਜੋਰੇ? ਲੈ ਕੇ ਚੱਲਦਾ ਮੈਂ ਤੈਨੂੰ, ਕੋਈ ਨਹੀਂ, ਇੱਕ ਮਿੰਟ ਰੁਕ ਜਾ, ਹੁਣ ਵੇਟ ਕਰ। ਤੇ ਓਏ, ਹੈਲੀਕਾਪਟਰ ਆਏ ਆ ਜੀ ਹੁਣ, ਇਹ ਦਿਖਾ ਰਿਹਾ ਆਪਣੇ ਕਰਤੱਬ। ਜੋਰੇ ਬਾਬੂ ਜੀ, ਉੱਠੋ ਹੁਣ ਤੁਸੀਂ ਵੀ ਉੱਠੋ। ਗੱਡੀਆਂ ਹੀ ਗੱਡੀਆਂ ਖੜੀਆਂ ਸਭ ਪਾਸੇ ਜੀ, ਇੰਨੇ ਲੋਕ ਆਏ ਆ ਨਾ। ਇੱਧਰ ਦੇਖੋ ਸਾਰਾ ਆਹ ਹੈਗਾ ਏਅਰਪੋਰਟ, ਲੋਕਲ ਜਿਹਾ ਆਇਆ ਬਣਾਇਆ ਇੱਕ ਪਹਾੜਾਂ ਦੇ ਵਿੱਚ। ਸ਼ਾਨਦਾਰ ਦਿਨ ਲੱਗਾ ਜੀ, ਸਤੰਬਰ ਮਹੀਨਾ ਦੇਖੋ ਤੇ ਅੱਧੀਆਂ ਬਾਹਾਂ ਦੀਆਂ ਨੌਰਵੇ, ਉਹ ਵੀ ਆਹ ਦਿਨਾਂ 'ਚ ਕਮਾਲ ਹੀ ਐਤਕੀ ਤਾਂ। ਆ ਤਾਂ ਆਨੂੰ ਵੀ ਉਡਾਊਗੇ ਵੱਡੇ ਨੂੰ, ਰਾਇਲ ਨਾਰਵੇਜੀਅਨ ਏਅਰ ਫੋਰਸ
ਹੂੰ। ਨਹੀਂ, ਇਹ ਖੜਾ ਹੀ ਆ।
ਹੈਂ, ਦਿਖਾਉਣ ਲਈ ਰੱਖਿਆ।
ਇਹ ਵੀ ਇੱਕ ਵਾਰੀ ਉਡਾਉਂਦੇ ਹੁੰਦੇ ਆ। ਨਹੀਂ, ਇੱਕ ਵਾਰੀ ਵਾਰੀ ਉਡਾਉਂਦੇ ਆ, ਬਾਕੀ ਬਾਕੀ ਉਡਾਇਆ ਸੀ, ਉਡਾਇਆ ਸੀ।
ਪਿਛਲੀ ਵਾਰ ਉਡਾਇਆ ਹੀ ਇਹ ਯਾਰ ਵੱਡਾ।
ਟਰੈਕ ਤੇ ਪਹਿਲਾਂ ਦਿਖਾਈ ਜਾਂਦੇ ਰਹੇ, ਸ਼ਾਮ ਨੂੰ ਉਡਾਈ ਦੇ।
ਬੱਚਿਆਂ ਵਾਲੇ ਦਿਖਾਉਣ ਨੂੰ ਤਾਂ ਬਹੁਤ ਕੁਛ ਆ।
ਹੂੰ
ਬੱਚਿਆਂ ਵਾਲੇ ਤਾਂ ਆਓ ਜੀ ਜ਼ਰੂਰ ਇੱਥੇ, ਲੈ ਕੇ ਨਿਆਣਿਆਂ ਨੂੰ ਦਿਖਾਓ ਅੰਦਰ ਲਈ ਆ ਕੇ, ਝੂਟੇ ਝਾਟੇ ਦਵਾਓ ਨਾਲੇ ਇਹਨਾਂ 'ਚ।
ਹੂੰ।
ਚੰਗੀਆਂ ਪਾਉਂਦਾ ਬੁੱਚੀਆਂ ਐ। ਉਹ ਲੈ ਗਿਆ ਉੱਪਰ ਨੂੰ।
ਜੰਗ ਦੀ ਤਿਆਰੀ ਸ਼ੁਰੂ ਹੋ ਗਈ ਆ ਜੀ ਨੌਰਵੇ 'ਚ। ਦੇਖੋ, ਵੱਡੇ ਪੱਧਰ ਤੇ ਲੜਾਕੂ ਵਿਮਾਨ ਆ ਗਏ ਆ ਫੌਜ ਫੌਜ ਦੇ। ਇਹ ਵਰਲਡ ਵਾਰ ਪੰਜ ਦੀ ਆ ਤਿਆਰੀ। ਕੀ ਕਹਿੰਦੇ ਸਾਨੂੰ, ਤਿੰਨ ਨਹੀਂ ਲੜਨੀ, ਤਿੰਨ ਵੀ ਨਹੀਂ ਲੜਨੀ ਤੇ ਚਾਰ ਵੀ ਨਹੀਂ ਲੜਨੀ ਇਹਨਾਂ ਨੇ ਵਰਲਡ ਵਾਰ, ਇਹਨਾਂ ਨੇ ਪੰਜ ਵੀ ਲੜਨੀ ਆ। ਪਹਾੜਾਂ 'ਚ ਮਾਰਨੇ ਜਹਾਜ਼ ਹੈਂ, ਸਿੱਧੇ ਪਹਾੜਾਂ ਦੇ ਨਾਲ ਹੀ ਲੜਨੀ ਹੁਣ, ਕਿਉਂਕਿ ਆਪਾਂ ਬੰਦਾ ਤਾਂ ਕੋਈ ਰਹਿਣਾ ਨਹੀਂ ਜਦ ਤੱਕ। ਪਹਾੜਾਂ 'ਚ ਹੀ ਮਾਰਾਂਗੇ ਇਹਨਾਂ ਨੂੰ ਲਿਆ ਲਿਆ ਕੇ।
fjorten, femten, seksten hundre hester, sikkerhet Rolls-Royce bak underveis på en flymaskin og drar en forbinding.
ਲਓ ਜੀ, ਅੰਦਰਲਾ ਹੁਣ ਅੰਦਰ ਆ ਗਏ ਆ। ਅੰਦਰ ਵੀ ਦੇਖ ਲਓ ਵਿਊ, ਲੋਕਾਂ ਨਾਲ ਭਰਿਆ ਪਿਆ ਸਾਰਾ।
Det er noe som våkner.
ਫੈਮਿਲੀ ਆਈਆਂ ਲੈ ਕੇ ਬੱਚਿਆਂ ਨੂੰ।
Jeg skjønner han derre Vegard fra Brum at han kommer til å bli pilot. Her kommer han inn igjen, dere.
ਜੋਰੇ
Og kjære publikum, hvis du kunne tenkt deg en tur i den her, så selger vi turer her borte i hangaren her borte.
ਮੈਂ ਮਜ਼ਾ ਆ ਗਿਆ। ਧੁੱਪਾਂ ਚੜੀਆਂ ਤੇ ਲੋਕੀ ਕਰ ਰਹੇ ਇੰਜੋਏ।
Eh, Flying Assist, de har eh, både den og Spitfiren.
ਇਹ ਹੈਗਾ ਜੀ ਨੌਰਵੇ ਦਾ ਸਭ ਤੋਂ ਵੱਡਾ ਫਲੀ ਸ਼ੋ।
Eh, ja, den hangaren der borte, ja. Teltet er det, ja. Det er et eget telt. Det står midt på plassen. Og der kan dere kjøpe dere en tur i denne fantastiske maskinen. Hvor mange sånne er det i Norge, Rolf? Her var det? Må du tenke fort.
Ja, det må jeg tenke fort. Eh, Hvis du tar med museum, så er det vel fem-seks stykker. Eh, Men her så er det vel tre, tenker jeg, totalt. I Norge.
Det er tre operative i Norge.
Ja.
ਆ ਥੱਕ ਗਏ ਬੰਦੇ, ਇਹਨਾਂ ਨੂੰ ਵੀ ਸੀਟਾਂ ਦੇ ਦਿੱਤੀਆਂ ਵੀ ਆਈ ਪੀ ਸੌਣ ਨੂੰ।
Som vi snakket om tidligere, Harvard er på en måte inngangsporten videre til mer high performance flymaskiner. Og det er ganske unikt det at man kan kjøpe seg en passasjertur på Spitfire her på Notodden. Men det vil jeg også si det at de som skal ønske å sjekke ut, altså som piloter på Spitfire, hvis de kvalifiserer og har nok halvhjulserfaring fra før av, primært kanskje på Harvard, så blir det da muligheten for å kunne ta en Spitfire-check.
ਖਿੱਚ ਗਿਆ, ਨੀਂਦ ਆਈ ਆ ਲੱਗਦਾ ਇਹਨੂੰ।
Da har jeg litt vei å gå. Jeg har bare Piper. <laughs>
Ja. Men eh, hvis man da ser nå, ikke sant, nå er dette en flymaskin til antageligvis et trettitalls millioner kroner.
ਏਅਰ ਸ਼ੋਅ ਚੱਲ ਰਿਹਾ ਜੀ ਨੌਰਵੇ ਦਾ।
Under andre verdenskrig Verdenskrig, de yngste var sytten atten år som fløy. Og på samme måte så skulle det på en måte discourage flygerne fra å skulle showe for mye.
Men eh, Rolf Liland, det skal du være glad det ikke er på F seksten, fordi da <laughs> Jeg vet at du også har busta noen eh, på Vestlandet gjennom tidene.
Ja, <laughs> skal vi dra den?
Nei, vi drar ikke den. Er ikke foreldelsesfrist på klager.
Ja, for å si det sånn, de som har sett Top Gun og kjenner frasen uh, 'negative, the pattern is full', så var det en søndagstur i parken i forhold.
Fantastisk!
Very good, ਬਹੁਤ ਵਧੀਆ।
Nå, Rolf. Vi venta mange år på å få den.
ਇਹ ਆ ਜੀ ਜੰਬੋ ਜੱਟ ਨੌਰਵੇ ਦਾ। ਪਾਉਂਦਾ ਪਟਾਕੇ, ਪਾਉਂਦਾ ਪਟਾਕੇ। ਮੈਂ ਕਿਹਾ ਜੰਬੋ ਜੱਟ ਕਿੱਥੇ ਗਿਆ? ਆ ਗਿਆ। ਇਹ ਹੈਗਾ ਨੌਰਵੇ ਦਾ ਰਫੇਲ। ਉਹ ਖੜੇ ਆ ਜੀ, ਦੇਖੋ ਇਹਨੂੰ ਦੇਖੋ। ਨਜ਼ਾਰੇ ਵੀ ਛੱਡੇ ਜੀ। ਕਿੱਥੇ ਚਲ ਗਿਆ? ਆ ਗਿਆ, ਆ ਗਿਆ।
ਉਹ ਆ ਗਿਆ, ਆ ਗਿਆ ਸਿੱਧਾ ਹੀ। ਲਓ ਜੀ, ਹੋ ਗਈ ਸਮਾਪਤੀ। ਲੱਗ ਪਏ ਘਰਾਂ ਨੂੰ ਜਾਣ ਲੋਕੀ, ਲਾਈਨਾਂ ਲੱਗ ਗਈਆਂ ਗੱਡੀਆਂ ਦੀਆਂ। ਲੱਗੀਆਂ ਰੌਣਕਾਂ ਜੀ, ਦੇਖੋ। ਜੋਰਾ ਵੀ ਸੌ ਗਿਆ ਆ। ਹੁਣ ਦਿਲ ਸੀਗਾ ਘਰ ਨੂੰ ਚੱਲੀਏ, ਪਰ ਹੁਣ ਜੇ ਘਰ ਨੂੰ ਗਏ ਤੇ ਜਿੰਨੀਆਂ ਵੱਡੀਆਂ ਲਾਈਨਾਂ, ਮੈਨੂੰ ਲੱਗਦਾ ਇੱਕ ਡੇਢ ਘੰਟਾ ਲੱਗ ਜਾਣਾ ਘਰ ਤੱਕ ਜਾਂਦਿਆਂ ਨੂੰ। ਹੁਣ ਇੱਥੇ ਵੇਟ ਕਰਨੀ ਪੈਣੀ ਹੈ ਲੱਗਦਾ। ਚਲੋ ਜੀ, ਫਿਰ ਮਿਲਦੇ ਆ ਨਵੇਂ ਬਲੌਗ 'ਚ। Bye bye, take care. Channel ਨੂੰ ਸਬਸਕ੍ਰਾਈਬ ਕਰੋ, ਨਾਲੇ ਲਾਈਕ ਕਰੋ ਜੀ। ਕਮੈਂਟ ਕਰਕੇ ਦੱਸਿਆ ਕਰੋ ਕਿੱਦਾਂ ਲੱਗ ਰਹੀਆਂ ਵੀਡੀਓ, ਤਾਂ ਫਿਰ ਅਸੀਂ ਹੋਰ ਬਣਾਈਏ। ਓਕੇ।